DDPunjabi ਤੇ ਅੱਜ ਦੀ ਚਰਚਾ ਲੈ ਕੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਮੈਂ ਕਮਲਪ੍ਰੀਤ ਕੌਰ। ਜਦੋਂ ਕਹਿੰਦੇ ਸਮਾਜ ਦੇ ਵਿੱਚ ਵਿਚਰਦੇ ਹਾਂ ਤੇ ਵਿਚਰਨ ਦੇ ਨਾਲ ਸਮਾਜ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਵਿਸ਼ੇ ਆ ਜਾਂਦੇ ਨੇ ਕਿ ਉਹਨਾਂ ਤੇ ਚਰਚਾ ਕਰਨੀ ਲਾਜ਼ਮੀ ਬਣ ਜਾਂਦੀ ਹੈ। ਕਹਿੰਦੇ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸ਼ਬਦ ਕਹੇ, ਜਦੋਂ ਇਹ ਤੁਕਾਂ ਕਹੀਆਂ, ਤਾਂ ਬਹੁਤ ਜਾਣਿਆਂ ਨੇ, ਬੁੱਧੀਜੀਵੀਆਂ ਨੇ ਆਪਣੇ ਅਨੁਸਾਰ ਇਸ ਮਤ ਨੂੰ, ਇਸ ਗੱਲ ਨੂੰ, ਇਸ ਲਾਈਨਾਂ ਨੂੰ ਆਪਣੇ ਅਨੁਸਾਰ ਢਾਲਣ ਦੀ ਕੋਸ਼ਿਸ਼ ਕੀਤੀ। ਪਰ ਕਹਿੰਦੇ ਜਦੋਂ ਔਰਤ ਵਿੱਦਿਆ ਨੂੰ ਵਿਚਾਰਦੀ ਹੈ ਨਾ, ਤਾਂ ਸਿਰਫ ਪਰਿਵਾਰ ਹੀ ਨਹੀਂ ਵਿਚਾਰਿਆ ਜਾਂਦਾ, ਸੋ ਕਿ ਸਮਾਜ ਦੇ ਹਰ ਇੱਕ ਖੇਤਰ ਦੇ ਵਿੱਚ ਜਦੋਂ ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋ ਕੇ ਅੱਗੇ ਕਿਸੇ ਨੂੰ ਸਿੱਖਿਅਤ ਕਰਨ ਲਈ ਪ੍ਰੇਰਿਤ ਕਰਦੀ ਹੈ, ਤਾਂ ਅਸਲ ਦੇ ਵਿੱਚ ਉਸ ਦੇ ਕੋਲ ਉਹ ਦੁਨੀਆ ਦੀ ਤਾਕਤ ਆ ਜਾਂਦੀ ਹੈ ਜਿਸ ਦਾ ਕੋਈ ਹਿਸਾਬ ਲਗਾ ਹੀ ਨਹੀਂ ਸਕਦਾ। ਅੱਜ ਦੀ ਔਰਤ ਧਰਤੀ ਤੋਂ ਲੈ ਕੇ ਧਰਤੀ ਦੇ ਥੱਲੜੇ ਪਤਾਲ ਤੱਕ ਤੋਂ ਲੈ ਕੇ ਆਸਮਾਨ ਤੱਕ ਜਾ ਰਹੀ ਹੈ। ਅੱਜ ਦੀ ਔਰਤ ਜਦੋਂ ਸਿੱਖਿਅਤ ਹੋ ਕੇ ਆਪਣੇ ਆਪ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ ਦੀ ਇੱਕ ਕੋਸ਼ਿਸ਼ ਕਰਦੀ ਹੈ ਤੇ ਆਪਣੇ ਅੰਬਰਾਂ ਨੂੰ ਛੂਹ ਕੇ, ਆਪਣੇ ਅੰਬਰਾਂ ਨੂੰ ਆਪਣੇ ਹਿੱਸੇ ਦਾ ਨਾਮ ਦੇ ਕੇ ਇੱਕ ਦੁਨੀਆ ਦੇ ਸਾਹਮਣੇ ਮਿਸਾਲ ਕਾਇਮ ਪੈਦਾ ਕਰਦੀ ਹੈ। ਅੱਜ ਦੀ ਚਰਚਾ ਦੇ ਵਿੱਚ ਅਸੀਂ ਵਿਸ਼ਾ ਲੈ ਕੇ ਆਏ ਹਾਂ ਕਿ ਔਰਤ ਦਾ ਸਿੱਖਿਅਤ ਹੋਣਾ ਕਿੰਨਾ ਕੁ ਲਾਜ਼ਮੀ ਹੈ। ਅੱਜ ਦੇ ਸਮੇਂ ਦੇ ਵਿੱਚ ਕਿੰਨੀ ਕੁ ਜ਼ਿਆਦਾ ਸਾਨੂੰ ਲੋੜ ਹੈ ਕਿ ਇੱਕ ਔਰਤ ਪੜ੍ਹੀ ਲਿਖੀ ਹੋਵੇ, ਉਸ ਨੂੰ ਪਤਾ ਹੋਵੇ ਕਿ ਮੈਂ ਆਪਣੇ ਆਪ ਨੂੰ ਆਰਥਿਕਤਾ ਦੇ ਤੌਰ ਤੇ ਕਿਵੇਂ ਮਜ਼ਬੂਤ ਕਰ ਸਕਦੀ ਹਾਂ, ਕਿਵੇਂ ਸਮਾਜ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਆਪਣੇ ਆਪ ਦੇ ਪੈਂਡਿਆਂ ਨੂੰ ਉਸਾਰ ਸਕਦੀ ਹਾਂ। ਸੋ ਇਸ ਬਾਬਤ ਪੂਰੀ ਜਾਣਕਾਰੀ ਦੇਣ ਦੇ ਲਈ ਸਾਡੇ ਵਿਚਕਾਰ ਮਹਿਮਾਨ ਪਹੁੰਚੇ ਨੇ, ਬੁੱਧੀਜੀਵੀ ਪਹੁੰਚੇ ਨੇ, ਜਿਨ੍ਹਾਂ ਔਰਤਾਂ ਉੱਤੇ ਸਾਨੂੰ ਮਾਣ ਹੁੰਦਾ ਹੈ, ਉਹਨਾਂ ਦੇ ਕੋਲ ਬੈਠਿਆਂ ਹੋਇਆਂ ਆਪਣੇ ਆਪ ਦੇ ਵਿੱਚ ਸਾਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਅੱਜ ਸੰਗਤ ਕਰਨ ਦਾ ਉਹਨਾਂ ਦਾ ਮੌਕਾ ਮਿਲਿਆ। ਸੋ ਸਾਡੇ ਕੋਲ ਪਹੁੰਚੇ ਨੇ, ਮੇਰੇ ਨਾਲ ਬਿਲਕੁਲ ਬੈਠੇ ਨੇ ਨੈਸ਼ਨਲ ਅਵਾਰਡੀ ਡਾਕਟਰ ਗੁਰਿੰਦਰਜੀਤ ਕੌਰ, ਜਿਹੜੇ ਕਿ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੇ। ਬਹੁਤ ਬਹੁਤ ਜੀ ਆਇਆਂ ਨੂੰ ਤੁਹਾਡਾ।
Thank you ma'am.
ਤੇ ਬਿਲਕੁਲ ਉਹਨਾਂ ਦੇ ਨਾਲ ਬੈਠੇ ਨੇ ਡਾਕਟਰ ਸਿਮਰਨ ਸਿੱਧੂ ਮੈਮ, ਨਿੱਘਾ ਜੀ ਆਇਆਂ ਨੂੰ। ਪੱਚੀ ਸਾਲਾਂ ਤੋਂ ਵੀ ਵੱਧ ਪੱਤਰਕਾਰੀ ਵਿਭਾਗ ਦੇ ਵਿੱਚ ਵੱਖ-ਵੱਖ ਪੈਂਡਿਆਂ ਦੇ ਵਿੱਚ ਪਹੁੰਚਦੇ ਹੋਏ ਆਪਣੇ ਇੱਕ ਖੂਬਸੂਰਤ ਸਫ਼ਰ ਦੇ ਵਿੱਚ ਜਦੋਂ ਉਡਾਰੀ ਭਰੀ ਹੈ ਤਾਂ ਬਹੁਤ ਸਾਰੇ ਤੁਹਾਨੂੰ ਅਵਾਰਡ ਵੀ ਮਿਲੇ ਨੇ। ਆਪਣੇ ਹੱਥਾਂ ਦੇ ਨਾਲ ਤੁਸੀਂ ਬਹੁਤ ਸਾਰੇ ਰਿਸਰਚ ਪੇਪਰ ਵੀ ਛਾਪ ਚੁੱਕੇ ਹੋ, ਜਿਹਨੂੰ ਪੜ੍ਹ ਕੇ ਲੱਗਦਾ ਹੈ ਕਿ ਹਾਂ, ਇੱਕ ਔਰਤ ਦੀ ਸੋਚ ਕਿੱਥੇ ਤੱਕ ਜਾ ਸਕਦੀ ਹੈ, ਕੋਈ ਉਹਦਾ ਲਿਮਿਟ ਨਹੀਂ ਹੈ, ਕੋਈ ਉਹਦੀ ਜਿਹੜੀ ਰੋਕ ਨਹੀਂ ਅਸੀਂ ਲਗਾ ਸਕਦੇ। ਸੋ ਅੱਜ ਅਸੀਂ ਗੱਲ ਕਰ ਰਹੇ ਹਾਂ ਸਮਾਜਿਕ ਵਿਕਾਸ ਦੇ ਲਈ ਇੱਕ ਸਿੱਖਿਅਤ ਔਰਤ ਦਾ ਕਿੰਨਾ ਕੁ ਲਾਜ਼ਮੀ ਹੈ। ਸਭ ਤੋਂ ਪਹਿਲਾਂ ਡਾਕਟਰ ਗੁਰਿੰਦਰਜੀਤ ਕੌਰ ਮੈਮ, ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਮੈਂ ਕਿ ਜਦੋਂ ਔਰਤ ਸਿੱਖਿਆ ਲੈਂਦੀ ਹੈ, ਵਿੱਦਿਆ ਨੂੰ ਪ੍ਰਾਪਤ ਕਰਦੀ ਹੈ, ਕੀ ਇਹਦੀ ਪਰਿਭਾਸ਼ਾ ਮਰਦ ਦੀ ਜਿਹੜੀ ਸਿੱਖਿਆ ਹੁੰਦੀ ਹੈ ਉਹਦੇ ਨਾਲੋਂ ਵੱਖਰੀ ਹੋ ਜਾਂਦੀ ਹੈ, ਜਾਂ ਔਰਤ ਦੀ ਜਿਹੜੀ ਸਿੱਖਿਆ ਹੈ ਇਸ ਨੂੰ ਕਿਸ ਤਰ੍ਹਾਂ ਪਰਿਭਾਸ਼ਿਤ ਕਰ ਸਕਦੇ ਹੋ?
ਕਮਲਪ੍ਰੀਤ ਜੀ, ਮੇਰਾ ਇਹ ਮੰਨਣਾ ਹੈ ਕਿ ਸਿੱਖਿਆ ਸਿੱਖਿਆ ਹੀ ਹੈ। ਸਿੱਖਿਆ ਦੀ ਜੋ ਪਰਿਭਾਸ਼ਾ ਹੈ ਕਿ ਕਿਸੇ ਨੌਲੇਜ ਨੂੰ ਜਾਂ ਕਿਸੇ ਹੁਨਰ ਨੂੰ ਦੂਸਰੇ ਅੰਦਰ ਟਰਾਂਸਮਿਟ ਕਰਨਾ, ਇਹ ਇਹ ਸਿੱਖਿਆ ਹੈ। ਜਾਂ ਅਸੀਂ ਕਰੈਕਟਰ ਦੀਆਂ ਕਿਸੇ ਟ੍ਰੇਟਸ ਨੂੰ ਦੂਸਰੇ ਅੰਦਰ ਇਨਕਲਕੇਟ ਕਰਨਾ, ਇਹ ਜੋ ਪ੍ਰੋਸੈਸ ਹੈ ਇਹ ਐਜੂਕੇਸ਼ਨ ਹੈ। ਸੋ ਸਿੱਖਿਆ ਦੀ ਪਰਿਭਾਸ਼ਾ ਦੇ ਵਿੱਚ ਵਖਰੇਵਾਂ ਨਹੀਂ ਹੈ। ਵਖਰੇਵਾਂ ਹੈ ਜਦੋਂ ਅਸੀਂ ਸਿੱਖਿਆ ਦੇ ਨਾਲ ਕਿਸ ਨੂੰ ਲਾਭਾਰਥੀ ਬਣਾਉਂਦੇ ਹਾਂ। ਜਦੋਂ ਅਸੀਂ ਇੱਕ ਗਰਲ ਨੂੰ, ਇੱਕ ਔਰਤ ਨੂੰ, ਇੱਕ ਕੁੜੀ ਨੂੰ ਇਸ ਦਾ ਲਾਭਾਰਥੀ ਬਣਾਉਂਦੇ ਹਾਂ ਤਾਂ ਉਹ ਔਰਤ ਲਈ ਸਿੱਖਿਆ ਹੈ। ਜੇਕਰ ਅਸੀਂ ਇਹੀ ਸਿੱਖਿਆ ਇੱਕ ਮਰਦ ਨੂੰ, ਇੱਕ ਬੱਚੇ ਨੂੰ, ਮੁੰਡੇ ਨੂੰ ਦਿੰਦੇ ਹਾਂ ਤਾਂ ਮਰਦ ਵਾਸਤੇ ਸਿੱਖਿਆ ਹੈ। ਅੱਜ ਕੱਲ੍ਹ ਅੱਛੀ ਗੱਲ ਇਹ ਹੈ ਕਿ ਸਿੱਖਿਆ ਦੇ ਸਾਰੇ ਦੇ ਸਾਰੇ ਖੇਤਰਾਂ ਦੇ ਵਿੱਚ ਕੁੜੀਆਂ ਤੇ ਮੁੰਡੇ ਬਰਾਬਰ ਦੇ ਲਾਭ ਦੇ ਮੌਕੇ ਪ੍ਰਾਪਤ ਕਰ ਰਹੇ ਨੇ।
ਜੀ, ਬਹੁਤ ਸੋਹਣੀ ਗੱਲ ਕੀਤੀ ਤੁਸੀਂ ਕਿ ਅੱਜ ਦੇ ਸਮੇਂ ਦੇ ਵਿੱਚ ਬਰਾਬਰਤਾ ਦਾ ਹੱਕ ਹੈ। ਇੱਕ ਔਰਤ ਜਿਹੜੀ ਆ ਮਰਦ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਆਪਣੀ ਇੱਕ ਪਹਿਚਾਣ ਬਣਾ ਸਕਦੀ ਹੈ। ਅੱਜ ਅਸੀਂ ਤਿੰਨੋਂ ਔਰਤਾਂ ਇੱਥੇ ਬੈਠੀਆਂ ਹੋਈਆਂ ਨੇ, ਅਸੀਂ ਵੀ ਪੜ੍ਹ ਲਿਖ ਕੇ ਆਪਣੀਆਂ ਮਿਹਨਤਾਂ ਕਰਕੇ ਇੱਥੇ ਤੱਕ ਪਹੁੰਚੀਆਂ ਨੇ। ਡਾਕਟਰ ਸਿੱਧੂ ਮੈਮ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ ਕਿ ਇੱਕ ਜਦੋਂ ਪੜ੍ਹੀ ਲਿਖੀ ਔਰਤ ਹੈ, ਔਰ ਕਿਹਾ ਜਾਂਦਾ ਹੈ, ਅਸੀਂ ਸੁਣਦੇ ਵੀ ਹਾਂ ਕਿ ਇੱਕ ਮਰਦ ਪੜ੍ਹਦਾ ਹੈ ਤਾਂ ਸਿਰਫ ਇੱਕ ਜਿਹੜਾ ਹੈ ਉਹ ਪਰਿਵਾਰ ਜਾਂ ਉਹ ਆਪਣੇ ਆਪ ਦੇ ਵਿੱਚ ਇੱਕ ਸਸ਼ਕਤੀਕਰਨ ਪੈਦਾ ਕਰਦਾ ਹੈ, ਜਦੋਂ ਔਰਤ ਪੜ੍ਹਦੀ ਹੈ ਤਾਂ ਕੁੱਲਾਂ ਨੂੰ ਤਾਰ ਦਿੰਦੀ ਹੈ।
ਬਿਲਕੁਲ ਸਹੀ ਗੱਲ ਆਖੀ ਤੁਸੀਂ ਕਮਲ ਜੀ। ਜਦੋਂ ਔਰਤ ਪੜ੍ਹਦੀ ਹੈ ਨਾ, ਉਹ ਰਸੋਈ ਤੋਂ ਲੈ ਕੇ ਜਿਹੜੇ ਦਫ਼ਤਰ 'ਚ ਉਸਨੇ ਹਕੂਮਤ ਕਰਨੀ ਹੈ ਜਾਂ ਕੰਮ ਕਰਨਾ, ਉਹ ਉਸ ਵਾਸਤੇ ਸਿੱਖਿਅਤ ਹੋ ਜਾਂਦੀ ਹੈ। ਮੈਂ ਰਸੋਈ ਇਸ ਕਰਕੇ ਆਖੀ ਕਿ ਘਰ ਸਿਹਤ ਸਭ ਤੋਂ ਪਹਿਲੋਂ ਹੈ।
ਬਿਲਕੁਲ ਜੀ।
ਤੇ ਜੇਕਰ ਇੱਕ ਚੰਗਾ ਪੌਸ਼ਟਿਕ ਖਾਣਾ ਬਣਾਉਣਾ ਔਰਤ ਨੂੰ ਆ ਜਾਂਦਾ, ਉਹ ਐਜੂਕੇਸ਼ਨ ਹੈ, ਜਿਹਦੇ ਨਾਲ ਇਹ ਸਾਡਾ ਰੋਜ਼ਮਰਾ ਜ਼ਿੰਦਗੀ 'ਚ, ਤੁਸੀਂ ਕਿਹਾ ਅੱਜ ਦੇ ਦੌਰ 'ਚ, ਉਹ ਐਡੀਸ਼ਨ ਹੈ।
ਹੂੰ
ਉਹ ਆਪਣੇ ਪਰਿਵਾਰ ਲਈ ਚੰਗਾ ਖਾਣਾ ਬਣਾ ਸਕਦੀ ਹੈ, ਉਹ ਆਪਣੇ ਪਰਿਵਾਰ ਲਈ ਕੀ ਚੰਗਾ ਹੈ, ਕੀ ਮਾੜਾ ਹੈ, ਔਰ ਪਰਿਵਾਰ 'ਚ ਪਰਿਵਾਰ ਦਾ ਇੱਕ ਅਹਿਮ ਹਿੱਸਾ। ਉਹ ਜ਼ਮਾਨੇ ਗਏ ਜਦੋਂ ਕਹਿੰਦੇ ਸੀ ਨਾ ਵੀ ਚਾਰ ਬੰਦੇ ਬੈਠੇ ਸੋਚ ਰਹੇ ਨੇ ਧੀ ਵਿਆਹੁਣੀ ਹੈ, ਚਾਰ ਬੰਦੇ ਬੈਠੇ ਸੋਚ ਰਹੇ ਨੇ ਕਿ ਅਸੀਂ ਹੁਣ ਘਰ ਨੂੰ ਇੱਥੋਂ ਨਹੀਂ ਆਪਾਂ ਇੱਕ ਕਮਰਾ ਹੋਰ ਛੱਤ ਲੈਣਾ।
ਛੱਤ ਲੈਣਾ।
ਹੁਣ ਔਰਤ ਨਾਲ ਪੂਰਾ ਯੋਗਦਾਨ ਉਹਦਾ ਵੀ ਹੈ। ਉਹ ਜਦੋਂ ਉਸ ਵਿਚਾਰ ਵਟਾਂਦਰੇ 'ਚ ਹਿੱਸਾ ਪਾਉਂਦੀ ਹੈ ਨਾ, ਉਹਦੇ ਪਿੱਛੇ ਉਹਦੀ ਐਜੂਕੇਸ਼ਨ ਹੈ।
ਬਿਲਕੁਲ। ਔਰ ਇਹ ਜਦੋਂ ਉਹ ਐਜੂਕੇਸ਼ਨ ਲੈ ਲੈਂਦੀ ਹੈ, ਇੱਕ ਪਰਿਵਾਰ ਨੂੰ, ਪਰਿਵਾਰ ਤੋਂ ਬਾਹਰ ਨਿਕਲਦੀ ਹੈ ਸਮਾਜ ਨੂੰ, ਸਮਾਜ ਤੋਂ ਬਾਹਰ ਨਿਕਲਦੀ ਹੈ ਪ੍ਰਾਂਤ ਹੈ, ਇੰਟਰਨੈਸ਼ਨਲ ਲੈਵਲ ਉੱਤੇ, ਅੰਤਰਰਾਸ਼ਟਰੀ ਪੱਧਰ 'ਤੇ, ਕਿਵੇਂ ਉਸ ਦਾ ਇੱਕ ਆਪਣਾ ਤਜਰਬੇ ਦੇ ਨਾਲ ਇੱਕ ਥਾਂ ਬਣਦਾ ਹੈ ਤੇ ਕੀ ਕੀ ਲਾਭ ਹੋ ਸਕਦੇ ਨੇ ਇੱਕ ਸਿੱਖਿਅਤ ਔਰਤ ਨੂੰ?
ਕਮਲ ਜੀ, ਜਿਵੇਂ ਤੁਸੀਂ ਇਹ ਗੱਲ ਆਖੀ ਨਾ ਇੰਟਰਨੈਸ਼ਨਲ ਲੈਵਲ ਤੇ, ਮੈਨੂੰ ਲੱਗਦਾ ਹੈ ਕਿ ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗੀ ਕਿ ਔਰਤ ਕਦੀ ਇਕੱਲੀ ਤਰੱਕੀ ਨਹੀਂ ਕਰ ਰਹੀ ਹੁੰਦੀ।
ਹੂੰ ਹੂੰ
ਤੇ ਕਿਉਂਕਿ ਜਿਹੜੀ ਕੁਦਰਤ ਨੇ, ਸ੍ਰਿਸ਼ਟੀ ਨੇ ਔਰਤ ਤੇ ਮਰਦ ਬਣਾਏ ਆ ਨਾ, ਉਹ ਇਸ ਤਰ੍ਹਾਂ ਦੀ ਇੱਕ ਤੁਸੀਂ ਕਹਿ ਲਓ ਕਿ ਇੱਕ ਸ੍ਰਿਸ਼ਟੀ ਨੇ ਸਾਜਿਆ ਇਹਨਾਂ ਨੂੰ ਕਿ ਦੋਵੇਂ ਇੱਕ ਦੂਜੇ ਤੋਂ ਬਿਨਾਂ ਇਕੱਲੇ ਆ। ਤੇ ਇਕੱਲੀ ਔਰਤ ਨਹੀਂ ਤਰੱਕੀ ਕਰਦੀ, ਉਸ ਦੇ ਪਿੱਛੇ ਉਸ ਦਾ ਬਾਪ, ਦਾਦਾ ਹੋ ਸਕਦਾ ਹੈ, ਉਸ ਦਾ ਪਤੀ, ਉਸ ਦਾ ਬੇਟਾ, ਉਸ ਦਾ ਭਰਾ, ਇੰਨੇ ਜਣੇ ਨਾਲ ਲੱਗੇ ਹੁੰਦੇ ਆ, ਹਨਾ।
ਹੂੰ ਹਾਂ ਹੂੰ ਹਾਂਜੀ ਹਾਂਜੀ ਹੂੰ
ਔਰ ਫਿਰ ਜਿੱਥੇ ਉਹ ਵਿਚਰਦੀ ਆ ਆਪਣੀਆਂ ਸਹੇਲੀਆਂ 'ਚ, ਮਾਂ ਨਾਲ, ਇਹ ਸਾਰੇ ਉਹਨੂੰ ਇੱਕ ਹੱਲਾਸ਼ੇਰੀ ਦੇ ਰਹੇ ਹੁੰਦੇ ਆ, ਨਾਲ ਨਾਲ ਸਲਾਹ ਦੇ ਰਹੇ ਹੁੰਦੇ ਆ, ਸੇਧ ਦੇ ਰਹੇ ਹੁੰਦੇ ਆ।
ਹਾਂ ਹੂੰ ਹੂੰ
ਜਿਹੜੀ ਉਹ ਕਿਤਾਬ ਪੜ੍ਹਦੀ ਹੈ, ਕੁਝ ਉਹ ਤੋਂ ਸਿੱਖਦੀ ਹੈ, ਕੁਝ ਆਪਣੇ ਤਜਰਬਿਆਂ ਤੋਂ ਸਿੱਖਦੀ ਹੈ।
ਹੂੰ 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 ਹੂੰ
ਔਂਕੜਾਂ ਆਉਂਦੀਆਂ ਨੇ, ਪਰ ਜਿਨ੍ਹਾਂ ਨੇ ਸੋਚਿਆ ਹੁੰਦਾ, ਜਦੋਂ ਤੁਸੀਂ ਅੰਤਰਰਾਸ਼ਟਰੀ ਪੱਧਰ ਦੀ ਗੱਲ ਕਰਤੀ ਹੈ ਨਾ, ਮੈਂ ਤਾਂ ਕਹਿ ਰਹੀ ਹਾਂ, ਜਦੋਂ ਉਸਨੇ ਘਰੋਂ ਬਾਹਰ ਕਦਮ ਰੱਖ ਲਿਆ ਤੇ ਫਿਰ ਚਾਹੇ ਉਹ ਤੁਸੀਂ ਰਾਜ ਪੱਧਰੀ ਕਹਿ ਲਓ ਤੇ ਚਾਹੇ ਤੁਸੀਂ ਉਹਨੂੰ ਨੈਸ਼ਨਲ ਕਹਿ ਲਓ, ਚਾਹੇ ਅੰਤਰਰਾਸ਼ਟਰੀ ਕਹਿ ਲਓ, ਫਿਰ ਪੈਂਡਾ ਆਪਣੇ ਹੱਥ ਆ, ਆਪਣਾ ਜਜ਼ਬਾ, ਆਪਣੀ ਸੋਚ।
ਹਾਂਜੀ ਹੂੰ ਰਾਸ਼ਟਰੀ ਕਹਿ ਲਓ।
ਤੇ ਤੁਸੀਂ ਸੁਨੀਤਾ ਵਿਲੀਅਮਸ ਦੀ ਗੱਲ ਕਰ ਲਓ ਤੇ ਜਾਂ ਉਹ ਛੇ ਨੇਵਲ ਆਫੀਸਰਸ ਇੰਡੀਆ ਦੀਆਂ, ਜਿਨ੍ਹਾਂ ਨੇ ਤਕਰੀਬਨ ਕੋਈ ਪੰਜ ਛੇ ਮਹੀਨਿਆਂ ਦੇ ਵਿੱਚ ਨਾ ਉਹਨਾਂ ਨੇ ਪੂਰਾ ਦਾ ਪੂਰਾ ਓਸ਼ਨ ਜਿਹੜਾ ਵਰਲਡ ਓਸ਼ਨ, ਉਹ ਛੇ ਔਰਤਾਂ ਨੇ ਕੱਲੀਆਂ ਨੇ ਸਾਰਾ ਘੁੰਮ ਲਿਆ ਸੀਗਾ।
ਹੂੰ ਹੂੰ ਬਿਲਕੁਲ ਬਿਲਕੁਲ। ਤੁਸੀਂ ਗੱਲ ਕੀਤੀ ਹੈ ਕਿ ਇੱਕ ਪਰਿਵਾਰ ਉਹਦਾ ਸਾਥ ਦਿੰਦਾ ਹੈ ਨਾ, ਤੇ ਅੱਗੇ ਜਦੋਂ ਵੱਧਦੀ ਹੈ, ਸਕੂਲਾਂ ਕਾਲਜਾਂ ਦੇ ਵਿੱਚ ਜਾਂਦੀ ਹੈ, ਤਾਂ ਉਹਨੂੰ ਵਧੀਆ ਅਧਿਆਪਕ ਵੀ ਮਿਲਦੇ ਨੇ ਤੇ ਕਈ ਵਾਰ ਹੁੰਦਾ ਹੈ ਕਿ ਸਾਰਾ ਦਾ ਸਾਰਾ ਕ੍ਰੈਡਿਟ ਉਹ ਆਪਣੇ ਅਧਿਆਪਕ ਨੂੰ ਦਿੰਦੀ ਹੈ।
ਜੀ।
ਤੁਸੀਂ ਪੱਤਰਕਾਰੀ ਵਿਭਾਗ 'ਚ ਰਹੇ ਹੋ, ਇੰਨਾ ਸਾਰਾ ਤੁਹਾਡਾ ਸਮਾਂ ਰਿਹਾ ਆ, ਕਿੱਦਾਂ ਦੀਆਂ ਅੱਜ ਦੇ ਸਮੇਂ ਦੇ ਵਿੱਚ ਔਰਤਾਂ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਪੜ੍ਹ ਲਿਖ ਲਿਖਾ ਕੇ, ਆਪਣੇ ਆਪ ਦੀ ਇੱਕ ਮਿਹਨਤ ਕਰਕੇ ਇੱਕ ਆਪਣੇ ਆਪ ਦੇ ਵਿੱਚ ਤਬਦੀਲੀ ਲਿਆ ਰਹੀਆਂ ਨੇ?
ਬਿਲਕੁਲ, ਮੈਂ ਜਦੋਂ ਤੁਸੀਂ ਪੱਤਰਕਾਰੀ ਦੀ ਗੱਲ ਕਰਦੇ ਹੋ ਨਾ, ਇਹ ਬੜਾ ਵਾਸਟ ਫੀਲਡ ਆ ਤੇ ਇਸ ਵੇਲੇ ਤੁਸੀਂ ਦੇਖੋਗੇ ਅਸੀਂ ਅੱਜ ਤਿੰਨ ਔਰਤਾਂ ਬੈਠੀਆਂ ਨੇ ਤੇ ਦੂਸਰੇ ਪਾਸੇ ਇਹ ਲਾ ਲਓ ਕਿ ਪੱਤਰਕਾਰਤਾ ਦੇ ਵਿੱਚ, ਫੀਲਡ ਦੇ ਵਿੱਚ ਔਰਤਾਂ, ਚਾਹੇ ਉਹ ਐਂਟਰਟੇਨਮੈਂਟ ਹੈ, ਚਾਹੇ ਉਹ ਪੋਲਿਟਿਕਸ ਹੈ, ਤੁਸੀਂ ਚਾਹੇ ਤੁਸੀਂ ਸੈਂਸੈਕਸ ਲੈ ਲਓ, ਇਕਨੋਮੀ ਲੈ ਲਓ, ਸਾਰਿਆਂ ਦੇ ਵਿੱਚ ਪੱਤਰਕਾਰ ਲੜਕੀਆਂ ਔਰਤਾਂ ਨੇ।
ਹੂੰ ਹੂੰ ਹੂੰ
ਔਰ ਸਾਡੇ ਨਾਮਵਰ ਅਖਬਾਰ ਨੇ ਜਿਹੜੇ, ਖਾਸ ਕਰਕੇ ਨੈਸ਼ਨਲ ਨਿਊਜ਼ਪੇਪਰ, ਉਹਨਾਂ ਦੀਆਂ ਸੰਪਾਦਕ ਨੇ ਇਸ ਵੇਲੇ ਔਰਤਾਂ ਸੰਪਾਦਕ ਨੇ।
ਜੀ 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 ਜੀ।
ਔਰ ਮੈਨੂੰ ਇਹ ਲੱਗਦਾ ਹੈ ਕਿ ਲੜਕੀਆਂ ਆ ਰਹੀਆਂ ਨੇ ਜੋਸ਼ ਦੇ ਨਾਲ, ਸੇਧ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਸਾਡੀ ਇਹ ਦੁਨੀਆ ਹੈ ਨਾ, ਖਾਸ ਕਰਕੇ ਜਦੋਂ ਸਕਰੀਨ ਦੀ ਗੱਲ ਕਰਦੇ ਹਾਂ, ਤੇ ਇਹਦੀ ਜਿਹੜੀ ਲਿਸ਼ਕ ਪੁਸ਼ਕ ਚਮਕ ਆ ਨਾ, ਇਹਦੇ ਲਈ ਸੋਚ ਵਧੀਆ ਹੋਣੀ ਬਹੁਤ ਜ਼ਰੂਰੀ ਹੈ ਔਰ ਇਹ ਗਾਈਡੈਂਸ ਬਹੁਤ ਜ਼ਰੂਰੀ ਹੈ।
ਹੂੰ। ਜੀ। ਹੂੰ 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 ਬਿਲਕੁਲ ਬਿਲਕੁਲ ਸਹੀ ਕਿਹਾ।
ਔਰ ਜਦੋਂ ਤੁਸੀਂ ਜਦੋਂ ਮੈਂ ਗਾਈਡੈਂਸ ਦੀ ਗੱਲ ਕਰਦੀ ਹਾਂ, ਮੈਨੂੰ ਲੱਗਦਾ ਹੈ ਕਿ ਬਸ ਤੁਸੀਂ ਉਹ ਜਿਹੜਾ ਥਾਪੜਾ ਦਿੰਦੇ ਹੋ ਨਾ, ਆ ਦੂਰ ਦਰਾਡੇ ਪਿੰਡੋਂ ਇੰਨੇ ਮੀਲ ਤੁਰ ਕੇ ਆਉਂਦੀ ਹੈ ਲੜਕੀ, ਔਰ ਫਿਰ ਉਹ ਬੱਸੇ ਬਹਿ ਕੇ ਪੜ੍ਹ ਕੇ ਤੇ ਫਿਰ ਜਾ ਕੇ ਉਹ ਦਿੱਲੀ ਬੈਠੀ, ਚੰਡੀਗੜ੍ਹ, ਉਹ ਪੂਰੀਆਂ ਹਕੂਮਤਾਂ ਦਾ ਜਾਇਜ਼ਾ ਲੈ ਰਹੀ ਸਕਰੀਨ ਦੇ ਉੱਤੇ।
ਹੂੰ ਤੁਰ ਕੇ ਆਉਂਦੀ ਹੈ, ਹਾਂ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਉਹਦੀ ਤਰੱਕੀ ਹੈ, ਇਹ ਟੀਚਰ ਦਾ ਰੋਲ ਹੈ।
Doctor Gurinderjit ma'am, district education officer, ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਇੱਕ ਐਜੂਕੇਸ਼ਨ ਆਫੀਸਰ ਜਦੋਂ ਵਿਚਰਦਾ ਹੈ ਸਮਾਜ ਦੇ ਵਿੱਚ ਤੇ ਉਹਦੇ ਲਈ ਬਹੁਤ ਸਾਰੀਆਂ ਚੁਣੌਤੀਆਂ ਵੀ ਆਉਂਦੀਆਂ ਨੇ। ਤੇ ਜਦੋਂ ਅਸੀਂ ਕਹਿੰਦੇ ਹਾਂ ਕਿ ਔਰਤਾਂ ਦੀਆਂ ਚੁਣੌਤੀਆਂ ਦੀ ਗੱਲ ਕਰਦੇ ਹਾਂ, ਔਰਤਾਂ ਦੀ ਜਿਹੜੀ ਅਸੀਂ ਕਹਿੰਦੇ ਹਾਂ ਕਿ ਬਹੁਤ ਸਾਰੀਆਂ ਇਸ ਟਾਈਮ ਉੱਤੇ ਬਹੁਤ ਸਾਰੀਆਂ ਗੱਲਾਂ ਵੀ ਨੇ ਜਿਹੜੀਆਂ ਉਹਨੂੰ ਰੋਕ ਰਹੀਆਂ ਨੇ ਕਿਤੇ ਨਾ ਕਿਤੇ ਸਿੱਖਿਅਤ ਹੋਣ ਤੋਂ। ਅੱਜ ਦੇ ਸਮਾਜ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਉਹ ਚੁਣੌਤੀਆਂ ਕਿਤੇ ਨਾ ਕਿਤੇ ਰੋਕ ਲਗਾ ਰਹੀਆਂ ਨੇ ਉਹਦੀ ਗਰੋਥ ਦੇ ਵਿੱਚ, ਜਾਂ ਉਹ ਆਪਣੇ ਆਪ ਦੇ ਵਿੱਚ ਹੱਲ ਕਰਨ ਦੀ ਕੋਸ਼ਿਸ਼ ਵੀ ਕਰ ਰਹੀਆਂ ਨੇ? ਕਿਵੇਂ ਦੇਖਦੇ ਹੋ ਤੁਸੀਂ?
ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਤੁਸੀਂ ਕੁੜੀਆਂ ਦੀ ਐਜੂਕੇਸ਼ਨ ਵਾਸਤੇ ਜੋ ਅਸੀਂ ਅੱਜ ਵੀ ਚੁਣੌਤੀਆਂ ਫੇਸ ਕਰ ਰਹੇ ਹਾਂ, ਉਹਨਾਂ ਦੀ ਗੱਲ ਕਰ ਰਹੇ ਹੋ।
ਹਾਂਜੀ।
ਹਾਂ, ਅਨਡਾਊਟਡਲੀ ਜਿਸ ਤਰ੍ਹਾਂ ਹੁਣੇ ਪ੍ਰੋਫੈਸਰ ਮੈਡਮ ਕਹਿ ਰਹੇ ਸੀ ਕਿ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ ਕੁੜੀਆਂ ਨੇ, ਪਰ ਫਿਰ ਵੀ ਗਰਾਊਂਡ ਰਿਐਲਿਟੀ ਜੋ ਹੈ ਅਸੀਂ ਉਸ ਤੋਂ ਮੁਨਕਰ ਹੋ ਨਹੀਂ ਸਕਦੇ।
ਹੂੰ
ਮਤਲਬ ਕਾਫੀ ਸਾਰੀਆਂ ਐਸੀਆਂ ਬੰਦਿਸ਼ਾਂ ਨੇ, ਐਸੀਆਂ ਰੁਕਾਵਟਾਂ ਨੇ ਜਿਹੜੀਆਂ ਅੱਜ ਵੀ ਸਾਡੀਆਂ ਲੜਕੀਆਂ ਨੂੰ, ਹੰਡਰਡ ਪਰਸੈਂਟ ਲੜਕੀਆਂ ਨੂੰ ਐਜੂਕੇਸ਼ਨ ਲੈਣ ਤੋਂ ਰੋਕ ਰਹੀਆਂ ਨੇ।
ਹੂੰ ਹੂੰ
ਜੇ ਆਪਾਂ ਇਹਨਾਂ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਤਾਂ ਸਮਾਜ ਦੀ ਸੌੜੀ ਸੋਚ ਹੈ, ਜਿਸ ਤੋਂ ਅਸੀਂ ਅਜੇ ਤੱਕ ਨਿਕਲ ਨਹੀਂ ਸਕੇ, ਜਿਹਦੇ ਵਿੱਚ ਕਿ ਅਜੇ ਤੱਕ ਵੀ ਮੇਲ ਐਂਡ ਫੀਮੇਲ ਚਾਈਲਡ ਦੇ ਵਿੱਚ ਵਖਰੇਵਾਂ ਕੀਤਾ ਜਾਂਦਾ ਹੈ, ਜਿਹਦੇ ਵਿੱਚ ਅੱਜ ਵੀ ਅਸੀਂ ਪੁਰਾਣੀ ਦਕਿਆਨੂਸੀ ਸੋਚ ਨੂੰ ਲੈ ਕੇ ਬੈਠੇ ਹੋਏ ਹਾਂ ਕਿ ਇੱਕ ਜਿਹੜਾ ਬੇਟਾ ਹੈ ਉਹ ਘਰ, ਪਰਿਵਾਰ ਤੇ ਖਾਨਦਾਨ ਨੂੰ ਚਲਾਉਣ ਵਾਲਾ ਹੈ, ਜਿਹੜੀ ਬੇਟੀ ਹੈ ਉਹ ਪਰਾਈ ਹੈ।
ਠੀਕ ਹੈ ਜੀ। ਹੂੰ ਹੂੰ
ਕੁਝ ਇਸ ਤਰ੍ਹਾਂ ਦੀਆਂ ਦਕਿਆਨੂਸੀ ਸੋਚਾਂ ਨੇ ਜਿਹੜੀਆਂ ਕਿ ਅਜੇ ਵੀ ਕੁੜੀਆਂ ਨੂੰ ਸੁਤੰਤਰ ਰੂਪ ਦੇ ਵਿੱਚ ਹੰਡਰਡ ਪਰਸੈਂਟ ਕੁੜੀਆਂ ਨੂੰ ਐਜੂਕੇਸ਼ਨ ਲੈਣ ਤੋਂ ਰੋਕਦੀਆਂ ਨੇ। ਇਸ ਤੋਂ ਬਿਨਾਂ ਕੁਝ ਹੋਰ ਐਸੇ ਕਾਰਨ ਨੇ ਜਿਹੜੇ ਪਨਪ ਜਾਂਦੇ ਨੇ, ਜਿਸ ਤਰ੍ਹਾਂ ਕਿ ਕੁੜੀਆਂ ਨੂੰ ਸੌਫਟ ਟਾਰਗੇਟ ਸਮਝ ਲਿਆ ਜਾਂਦਾ ਹੈ। ਜਦ ਜਿਸ ਤਰ੍ਹਾਂ ਮੈਮ ਕਹਿੰਦੇ ਨੇ ਕਿ ਸਾਡੇ ਕੋਲੋਂ ਸਾਡੇ ਲੋਕਲ ਲੈਵਲ ਤੇ ਸਕੂਲਸ, ਕਾਲਜਸ ਦੇ ਵਿੱਚ ਸਿੱਖਿਆ ਲੈ ਕੇ ਕੁੜੀਆਂ ਅੱਜ ਰਾਜਧਾਨੀ ਵਿੱਚ ਜਾ ਕੇ ਇੱਕ ਤਰ੍ਹਾਂ ਨਾਲ ਪੱਤਰਕਾਰੀ ਦੇ ਫੀਲਡ ਦੇ ਵਿੱਚ ਰਾਜ ਕਰ ਰਹੀਆਂ ਨੇ, ਉਹ ਬਹੁਤ ਸਾਰੇ ਫੀਲਡਸ ਵਿੱਚ ਰਾਜ ਕਰ ਰਹੀਆਂ ਨੇ।
ਹੂੰ
ਪਰ ਅਸਲ ਵਿੱਚ ਹੁੰਦਾ ਇਸ ਤਰ੍ਹਾਂ ਹੈ ਕਿ ਅਜੇ ਵੀ ਕੁਝ ਕੁੜੀਆਂ ਨੂੰ ਕੁਝ ਸਮਾਜ ਦੇ ਕੁਝ ਗਲਤ ਅਨਸਰਾਂ ਵੱਲੋਂ ਜਦੋਂ ਸੌਫਟ ਟਾਰਗੇਟ ਸਮਝ ਕੇ ਉਹਨਾਂ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਇਹ ਵੀ ਇੱਕ ਮਤਲਬ ਰੁਕਾਵਟ ਬਣਦੀ ਹੈ।
ਜੀ। ਹੂੰ
ਪਰ ਇਹ ਇੱਕ ਜੇ ਇੱਕ ਚੁਣੌਤੀ ਆਪਾਂ ਇਹਨੂੰ ਕਵਾਂਗੇ, ਅਸੀਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਇਸ ਚੁਣੌਤੀ ਦਾ ਸਾਡੇ ਕੋਲ ਕੋਈ ਹੱਲ ਨਹੀਂ ਹੈ।
ਹੂੰ ਹੂੰ
ਤੋ ਇਸ ਤਰ੍ਹਾਂ ਦੀਆਂ ਚੁਣੌਤੀਆਂ ਨੇ। ਇਸ ਤੋਂ ਇਸ ਤੋਂ ਬਿਨਾਂ ਥੋੜ੍ਹੀ ਜਿਹੀ ਚੁਣੌਤੀ ਇਹ ਵੀ ਹੈ ਕਿ ਅਜੇ ਭਾਵੇਂ ਕਿ ਅਸੀਂ ਮਤਲਬ ਆਪਣੇ ਇੰਡੀਆ ਨੂੰ ਕਹਿ ਰਹੇ ਹਾਂ ਕਿ ਸਾਡਾ ਬਹੁਤ ਮਹਾਨ ਭਾਰਤ ਹੈ, ਸਟਿਲ ਗੱਲ ਇਹ ਹੈ ਕਿ ਅਜੇ ਵੀ ਅਸੀਂ ਗਰੀਬੀ ਦੇ ਨਾਲ ਕੁਝ ਪਰਿਵਾਰ ਜਿਹੜੇ ਸਾਡੇ ਜੂਝ ਰਹੇ ਹਨ।
ਬਿਲਕੁਲ ਸਹੀ ਹੈ।
ਕੁਝ ਪਰਿਵਾਰ ਅਜਿਹੇ ਹਨ ਜਿਹੜੇ ਕਿ ਜਿਨ ਮਤਲਬ ਬਹੁਤ ਸਾਰੇ ਉਹਨਾਂ ਦੇ ਪਰਿਵਾਰ ਦੇ ਵਿੱਚ ਬੱਚੇ ਹੋਣ ਕਰਕੇ ਉਹ ਡਿਸਕ੍ਰਿਮੀਨੇਸ਼ਨ ਕਰ ਜਾਂਦੇ ਨੇ ਕਿ ਅਸੀਂ ਕੁੜੀਆਂ ਨੂੰ ਰਹਿਣ ਦਿੰਦੇ ਹਾਂ ਤੇ ਅਸੀਂ ਬੋਆਇਜ਼ ਨੂੰ ਪੜ੍ਹਾ ਲੈਂਦੇ ਹਾਂ।
ਹੂੰ ਹੂੰ
ਇਹ ਮੈਨੂੰ ਲੱਗਦਾ ਕਿ ਕੁਝ ਵਿਸ਼ੇਸ਼ ਚੁਣੌਤੀਆਂ ਜਿਹੜੇ ਕਿ ਮੁੱਢਲੇ ਲੈਵਲ ਤੇ ਹੀ ਸਾਨੂੰ ਦਰਪੇਸ਼ ਹੁੰਦੀਆਂ ਨੇ, ਅੱਗੇ ਅੱਗੇ ਜਿਸ ਤਰ੍ਹਾਂ ਜਾਂਦੇ ਆ ਹੋਰ ਚੁਣੌਤੀਆਂ ਸਾਹਮਣੇ ਆ ਆ ਜਾਂਦੀਆਂ ਨੇ।
ਹੂੰ ਜੀ, ਸਹੀ ਕਿਹਾ ਤੁਸੀਂ ਕਿ ਬਹੁਤ ਸਾਰੀਆਂ ਚੁਣੌਤੀਆਂ ਆਉਂਦੀਆਂ ਨੇ, ਚਾਹੇ ਉਹ ਆਰਥਿਕਤਾ ਦੀ ਗੱਲ ਲੈ ਲਈਏ, ਚਾਹੇ ਸਾਡੇ ਰੀਤੀ ਰਿਵਾਜਾਂ ਦੀ ਗੱਲ ਲੈ ਲਈਏ, ਚਾਹੇ ਜੈਂਡਰ ਡਿਸਕ੍ਰਿਮੀਨੇਸ਼ਨ ਦੀ ਗੱਲ ਲੈ ਲਈਏ, ਚਾਹੇ ਇਹ ਸੋਚ ਲਈਏ ਕਿ ਕੁੜੀ ਤਾਂ ਪਰਾਇਆ ਧਨ ਹੈ, ਪਰਾਏ ਘਰ ਜਾਣਾ ਹੈ ਤੇ ਪੜ੍ਹਾ ਲਿਖਾ ਕੇ ਇੰਨਾ ਕੀ ਕਰਨਾ, ਮੁੰਡੇ ਨੂੰ ਪੜ੍ਹਾ ਲਿਖਾ ਲਓ, ਟੱਬਰ ਦਾ ਪਾਲਣ ਪੋਸ਼ਣ ਵਧੀਆ ਹੋਏਗਾ।
ਹੂੰ ਹੂੰ
ਪਰ ਫਿਰ ਵੀ ਜਿਹੜੀ ਔਰਤ, ਆਪਾਂ ਕਹਿੰਦੇ ਨਾ ਕਿ ਬੀਜ ਅਗਰ ਧਰਤੀ ਤੇ ਸਿੱਟਿਆ ਹੋਇਆ ਹੈ, ਜਿਹਨੇ ਪੁੰਗਰਨਾ ਹੈ ਉਹਨੇ ਪੁੰਗਰਨਾ ਹੀ ਹੈ।
ਬਿਲਕੁਲ।
ਆਪਣੀ ਇੱਕ ਸੋਹਣੇ ਰੂਪ ਦੇ ਨਾਲ ਉਹ ਜਦੋਂ ਪੁੰਗਰਦਾ ਹੈ, ਵੱਡਾ ਹੁੰਦਾ ਹੈ, ਫਲ ਦੇਣਾ ਸ਼ੁਰੂ ਕਰਦਾ ਹੈ। ਇੱਦਾਂ ਹੀ ਇੱਕ ਔਰਤ ਜਦੋਂ ਵਿੱਦਿਆ ਸਿੱਖਿਆ ਹਾਸਲ ਕਰਦੀ ਹੈ, ਅੱਗੇ ਵੱਧਦੀ ਹੈ, ਬਹੁਤ ਸਾਰੀਆਂ ਚੁਣੌਤੀਆਂ ਵੀ ਆਉਂਦੀਆਂ ਨੇ, ਉਹ ਅੱਗੇ ਵੱਧਦੀ ਹੈ। ਤਾਂ ਸਿਮਰਨ ਸਿੱਧੂ, ਮੈਂ ਤੁਹਾਨੂੰ ਮੈਮ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਇਹ ਚੀਜ਼ ਕਿ ਜਦੋਂ ਉਹ ਅੱਗੇ ਵੱਧਦੀ ਹੈ, ਬਹੁਤ ਸਾਰੇ ਹੌਸਲੇ ਵੀ ਮਿਲਦੇ ਨੇ, ਥਾਪੜੇ ਵੀ ਮਿਲਦੇ ਨੇ ਤੇ ਕਈ ਪਿੱਛੇ ਖਿੱਚਣ ਨੂੰ ਵੀ ਬਹੁਤ ਸਾਰੀਆਂ ਤਿਆਰੀਆਂ ਵੀ ਕੀਤੀਆਂ ਜਾਂਦੀਆਂ ਨੇ, ਪਰ ਫਿਰ ਵੀ ਜਦੋਂ ਇੱਕ ਉਦਾਹਰਨ ਸੈੱਟ ਕਰਦੀ ਹੈ ਤਾਂ ਇੱਕ ਔਰਤ ਦੇ ਤੌਰ ਤੇ ਫਿਰ ਕੀ ਲੱਗਦਾ ਹੈ ਕਿ ਉਸ ਸਮੇਂ ਕਿ ਕਿੰਨਾ ਕੁ ਜ਼ਰੂਰੀ ਸੀ ਇੱਕ ਸਮਾਜ ਨੂੰ ਸਾਥ ਦੇਣ ਦੀ ਲੋੜ, ਇੱਕ ਪਰਿਵਾਰ ਨੂੰ ਸਾਥ ਦੇਣ ਦੀ ਲੋੜ, ਇੱਕ ਉਹ ਐਜੂਕੇਸ਼ਨ ਸਿਸਟਮ ਨੂੰ ਸਾਥ ਦੇਣ ਦੀ ਲੋੜ?
ਜੀ। ਕਮਲ ਜੀ, ਮੈਂ ਸ਼ੁਰੂ 'ਚ ਹੀ ਗੱਲ ਕੀਤੀ ਸੀਗੀ ਕਿ ਔਰਤ ਹਮੇਸ਼ਾ ਆਪਣੇ ਪਰਿਵਾਰ ਦੇ ਵਿੱਚ ਤਰੱਕੀ ਕਰਦੀ ਹੈ, ਪਰਿਵਾਰ ਦਾ ਸਾਥ ਮਿਲ ਰਿਹਾ ਹੁੰਦਾ।
ਹੂੰ
ਹਾਂ, ਕਿਤੇ ਨਾ ਕਿਤੇ ਬਦਕਿਸਮਤੀ ਹੋ ਸਕਦੀ ਹੈ ਜਾਂ ਫਿਰ ਤੁਸੀਂ ਇਹ ਕਹਿ ਲਓ ਕਿ ਰੁਕਾਵਟਾਂ, ਮੁਸ਼ਕਲਾਂ ਆਉਂਦੀਆਂ ਨੇ ਕਿ ਪਰਿਵਾਰ ਜਿਹੜਾ ਹੈ ਸਾਰਾ ਨਹੀਂ ਸਾਥ ਦੇ ਰਿਹਾ, ਪਰ ਮੈਨੂੰ ਹਮੇਸ਼ਾ ਲੱਗਦਾ ਕਿ ਕੋਈ ਨਾ ਕੋਈ ਸਾਥ ਦੇ ਰਿਹਾ ਹੁੰਦਾ ਹੈ। ਜਦੋਂ ਤੁਸੀਂ ਆਪਟੀਮਿਸਟਿਕ ਹੋ ਨਾ, ਤੁਸੀਂ ਸੋਚ ਕੇ ਚੱਲ ਰਹੇ ਹੋ, ਸੇਧ ਨਾਲ ਚੱਲ ਰਹੇ ਹੋ, ਜਿਵੇਂ ਮੈਡਮ ਨੇ ਜ਼ਿਕਰ ਕੀਤਾ ਕਿ ਕੁਝ ਇੱਕ ਚੁਣੌਤੀਆਂ ਆਉਂਦੀਆਂ ਨੇ, ਜੇਕਰ ਸਾਡੇ 'ਚ ਅਸੀਂ ਸਿੱਖਿਆ ਦੀ ਗੱਲ ਕਰੀਏ, ਜਾਗਰੂਕ ਹੈ ਔਰਤ, ਉਹਨੂੰ ਆਪਣੀਆਂ ਹੱਦਾਂ ਪਤਾ, ਕਾਨੂੰਨ ਪਤਾ।
ਹਾਂਜੀ, ਬਿਲਕੁਲ। ਹੂੰ ਹਾਂਜੀ।
ਠੀਕ ਹੈ, ਇੱਥੇ ਮੈਂ ਇਸ ਕਰਕੇ ਗੱਲ ਕਹਿ ਰਹੀ ਹਾਂ ਕਿ ਕਿਤੇ ਨਾ ਕਿਤੇ ਔਰਤ ਵੀ ਗਲਤ ਹੋ ਜਾਂਦੀ ਹੈ, ਤੇ ਜਦੋਂ ਔਰਤ ਗਲਤ ਹੈ, ਉਹਨੂੰ ਪਤਾ ਹੈ ਉਹ ਗਲਤ ਹੈ, ਤੇ ਉਹਨੂੰ ਉਹ ਮੁਸ਼ਕਲਾਂ ਭੁਗਤਣੀਆਂ ਪੈਣੀਆਂ ਨੇ।
ਹੂੰ ਪੈਣੀਆਂ ਨੇ। ਹੂੰ
ਪਰ ਫਿਰ ਵੀ ਇੱਕ ਨਾ ਕਹਾਵਤ ਅਸੀਂ ਅਕਸਰ ਕਹਿੰਦੇ ਹਾਂ ਕਿ ਅੰਗਰੇਜ਼ੀ 'ਚ ਕਿ after every successful woman there is tribe of women.
ਹੂੰ ਹੂੰ
ਆਪਾਂ ਤਿੰਨ ਬੈਠੇ ਆ ਨਾ, ਪਤਾ ਉਹਦੇ 'ਚ ਮੇਰੇ ਪਿੱਛੇ ਕਿੰਨੀਆਂ ਔਰਤਾਂ ਨੇ, ਮੈਡਮ ਪਿੱਛੇ ਕਿੰਨੀਆਂ ਔਰਤਾਂ ਨੇ ਜਿਨ੍ਹਾਂ ਨੇ ਸਾਥ ਦਿੱਤਾ, ਕਿ ਉੱਥੇ ਰਿਸ਼ਤੇ ਨਹੀਂ ਆਉਂਦੇ, ਅਸੀਂ ਇੱਕ ਦੂਜੇ ਦਾ ਸਾਥ ਵੀ ਦੇ ਰਹੇ ਹੁੰਦੇ ਹਾਂ।
ਹਾਂਜੀ। ਹੂੰ
ਹਾਂ, ਰਿਸ਼ਤਿਆਂ 'ਚ ਦੇਖੋ ਨੂੰਹ ਸੱਸ ਦੀ ਤਕਰਾਰ ਜਿਹੜੀ ਹੈ ਨਾ, ਉਹ ਰਹਿੰਦੀ ਹੈ ਤੇ ਰਹਿਣੀ ਵੀ ਚਾਹੀਦੀ ਭਾਈ, ਰਿਸ਼ਤਾ ਨੂੰਹ ਸੱਸ ਦਾ।
ਹੂੰ ਬਿਲਕੁਲ। ਹੂੰ
ਤੇ ਸੱਸਾਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਟਿਫਨ ਪੈਕ ਕਰਕੇ ਦਿੰਦੀਆਂ ਨੇ ਨੂੰਹ ਨੂੰ, ਭਾਈ ਕੰਮ ਤੇ ਚੱਲੀ ਐ, ਰੋਟੀ ਦਾ ਧਿਆਨ ਰੱਖੀ, ਟਾਈਮ ਨਾਲ ਖਾ ਲਈ, ਹਨਾ।
ਹਾਏ ਹਾਂਜੀ ਹਾਂਜੀ ਹਾਂ ਖਾ ਲਈ। ਹੂੰ ਹੂੰ
ਤੇ ਨੂੰਹਾਂ ਵੀ ਨੇ ਇਹੋ ਜਿਹੀਆਂ ਜਿਹੜੀਆਂ ਆਉਂਦਿਆਂ ਸਾਰ ਪੁੱਛਦੀਆਂ ਨੇ, ਸਿਹਤ ਠੀਕ ਹੈ, ਦਵਾਈ ਖਾਧੀ ਸੀ?
ਅੱਜ ਕੀ ਖਾਧਾ ਸੀ? ਹੂੰ
ਸੋ ਇਹ ਤੇ ਹੱਥ ਨੂੰ ਹੱਥ ਹੈ।
ਹੂੰ
ਔਰਤ ਦੀ ਤਰੱਕੀ, ਔਰਤ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ।
ਹੂੰ ਖਾਸ ਕਰਕੇ ਸਿੱਖਿਆ ਦੇ ਵਿੱਚ, ਕਿਉਂਕਿ ਸਿੱਖਿਅਤ ਔਰਤ ਜਿਹੜੀ ਹੈ ਬਹੁਤ ਕੁਝ ਬਦਲ ਸਕਦੀ ਹੈ, ਆਪਣੀ ਇੱਕ ਸੋਚ ਦੇ ਨਾਲ ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਵੀ ਕਰਦੀ ਹੈ।
ਜੀ।
ਮੇਰਾ ਇੱਕ ਇਹ ਜ਼ਿਹਨ 'ਚ ਆ ਰਿਹਾ ਸੀ ਕਿ ਅੱਜ ਦੀ ਜਿਹੜੀ ਔਰਤ ਹੈ ਨਾ, ਸਿੱਖਿਅਤ ਔਰਤ, ਮਤਲਬ ਅਸੀਂ ਇਹ ਨਹੀਂ ਕਹਿ ਸਕਦੇ ਕਿ ਡਿਗਰੀਆਂ ਲੈ ਕੇ, ਕਾਲਜਾਂ ਦੇ ਵਿੱਚ ਪੜ੍ਹ ਕੇ ਜਾਂ ਕੋਈ ਡਿਪਲੋਮੇ ਕਰਕੇ ਉਹ ਸਿੱਖਿਅਤ ਔਰਤ ਕਹਿਲਾਈ ਜਾਂਦੀ ਹੈ। ਮਾਂ ਤਾਂ ਅਨਪੜ੍ਹ ਵੀ ਹੋਵੇ, ਉਹ ਵੀ ਆਪਣੇ ਬੱਚਿਆਂ ਨੂੰ ਬਹੁਤ ਕੁਝ ਸਿਖਾਉਂਦੀ ਹੈ।
ਜੀ
ਕੁਦਰਤ ਇੱਕ ਮਾਂ ਹੈ, ਉਹ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ ਤੇ ਅੱਜ ਦੀ ਔਰਤ ਘਰ ਬੈਠੀ ਵੀ ਬਹੁਤ ਕੁਝ ਕਰ ਰਹੀ ਹੈ। ਅਸੀਂ ਜਦੋਂ ਦੇਖਦੇ ਹਾਂ ਹੱਥਾਂ ਨਾਲ ਕੱਢੀਆਂ ਹੋਈਆਂ ਫੁਲਕਾਰੀਆਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਵਿਕਦੀਆਂ ਨੇ, ਉਹਦੇ ਹੱਥ ਦੇ ਬਣੇ ਹੋਏ ਖਾਣੇ ਵੀ ਮਹਿੰਗੇ ਮਹਿੰਗੇ ਵਿਕਦੇ ਨੇ। ਕੀ ਲੱਗਦਾ ਹੈ ਕਿ ਔਰਤ ਘਰ ਦੇ ਵਿੱਚ ਵੀ ਰਹਿ ਕੇ ਆਪਣੇ ਆਪ ਨੂੰ ਇੱਕ ਉਸ ਪਲੈਟਫਾਰਮ ਤੇ ਲਿਆ ਕੇ ਰੱਖ ਸਕਦੀ ਹੈ ਜਿੱਥੇ ਉਹ ਆਰਥਿਕਤਾ ਦੇ ਲਈ ਵੀ ਸਟਰੋਂਗ ਹੋਵੇ ਤੇ ਆਪਣੇ ਆਪ ਦੀ ਇੱਕ ਵੱਖਰੀ ਪਹਿਚਾਣ ਵੀ ਬਣਾ ਸਕੇ? ਡਾਕਟਰ ਗੁਰਿੰਦਰਜੀਤ ਕੌਰ ਮੈਮ।
ਠੀਕ ਕਹਿ ਰਹੇ ਹੋ। ਤੁਹਾਡੀ ਇਸ ਸੋਚ ਪਿੱਛੇ ਐਜੂਕੇਸ਼ਨ ਹੀ ਹੈ। ਇੱਕ ਐਜੂਕੇਟਿਡ ਲੇਡੀ ਜਿਹੜੀ ਹੈ, ਉਹ ਅੱਜ ਮਤਲਬ ਉਸ ਜੋ ਕੋਈ ਵੀ ਕਿੱਤਾ ਚੁਣਨ ਵਾਸਤੇ ਉਹ ਆਪਣੇ ਆਪ ਨੂੰ ਸੁਤੰਤਰ ਸਮਝਦੀ ਹੈ, ਕਿਉਂਕਿ there are so many things ਜਿਹੜੀਆਂ ਕਿ ਉਸ ਨੂੰ ਐਜੂਕੇਟ ਕਰ ਰਹੀਆਂ ਨੇ।
ਰਾਈਟ।
ਸਿਰਫ ਫਾਰਮਲ ਐਜੂਕੇਸ਼ਨ ਨੂੰ ਜੇ ਆਪਾਂ ਕਹੀਏ, ਸਕੂਲੀ ਵਿੱਦਿਆ ਜਾਂ ਕਾਲਜ ਦੇ ਵਿੱਚ ਵਿੱਦਿਆ, ਉਸ ਤੋਂ ਉੱਪਰ ਜਾ ਕੇ ਵੀ ਬਹੁਤ ਸਾਰੀਆਂ ਹੁਣ ਸਾਡੇ ਕੋਲ ਇੰਟਰਨੈਟ ਤੇ ਇੰਨੀ ਜ਼ਿਆਦਾ ਐਜੂਕੇਸ਼ਨ ਹੈ, ਜੇ ਆਪਾਂ ਪੋਜ਼ੀਟਿਵ ਐਜੂਕੇਸ਼ਨ ਲਈਏ ਤਾਂ ਔਰਤਾਂ ਕਿਸੇ ਵੀ ਫੀਲਡ ਦੇ ਵਿੱਚ ਉਹਨੂੰ ਆਪਣਾ ਪ੍ਰੋਫੈਸ਼ਨ ਬਣਾ ਕੇ ਬਹੁਤ ਜ਼ਿਆਦਾ ਰਾਈਜ਼ ਕਰ ਗਈਆਂ ਨੇ।
ਹਾਂਜੀ। ਬਿਲਕੁਲ।
ਪਰ ਇਹ ਜ਼ਰੂਰ ਮੈਂ ਕਹਾਂਗੀ ਕਿ ਫਿਰ ਵੀ ਇਸ ਦੇ ਵਾਸਤੇ ਇੱਕ ਫਾਰਮਲ ਐਜੂਕੇਸ਼ਨ, ਇੱਕ ਤੁਹਾਨੂੰ ਸਕਿੱਲਫੁਲ ਐਜੂਕੇਸ਼ਨ ਜਿਹੜੀ ਆ, ਉਸ ਦੀ ਬਹੁਤ ਜ਼ਰੂਰਤ ਹੁੰਦੀ ਆ।
ਹੂੰ
ਬਾਕੀ ਇਹ ਕਿਉਂਕਿ ਜਦੋਂ ਅਸੀਂ ਐਜੂਕੇਸ਼ਨ ਦੀ ਗੱਲ ਕਰਦੇ ਨਾ ਮੈਮ, ਤਾਂ ਇੱਕ ਲੇਡੀ ਨੂੰ ਸੈਲਫ ਐਸਟੀਮ ਦਿੰਦੀ ਹੈ ਐਜੂਕੇਸ਼ਨ, ਇੱਕ ਲੇਡੀ ਦੇ ਅੰਦਰ ਡਿਸੀਜਨ ਮੇਕਿੰਗ ਪਾਵਰ ਲੈ ਆਉਂਦੀ ਹੈ ਐਜੂਕੇਸ਼ਨ, ਇੱਕ ਲੇਡੀ ਨੂੰ ਇੱਕ ਸਮਾਜ ਦੇ ਵਿੱਚ ਇੱਕ ਰਿਸਪੈਕਟੇਬਲ ਪੋਜੀਸ਼ਨ ਦੇ ਦਿੰਦੀ ਹੈ ਐਜੂਕੇਸ਼ਨ, ਤੇ ਇਸ ਦੇ ਨਾਲ ਹੀ ਇੱਕ ਔਰਤ ਨੂੰ ਆਰਥਿਕ ਤੌਰ ਤੇ ਸੁਤੰਤਰ ਹੋਣ ਦਾ ਰਾਹ ਵੀ ਦਿਖਾਉਂਦੀ ਹੈ ਔਰਤ।
ਹੂੰ ਹੂੰ। ਜੀ, ਜੀ। ਜੀ। ਹੂੰ।
ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਜਿੱਥੇ ਇੱਕ ਔਰਤ ਦੀ ਸੈਲਫ ਵਾਸਤੇ ਚੰਗੀਆਂ ਨੇ, ਉੱਥੇ ਸਮਾਜ ਦੇ ਵਿਕਾਸ, ਜਿਹੜਾ ਕਿ ਤੁਸੀਂ ਅੱਜ ਟੌਪਿਕ ਹੀ ਲਿਆ ਹੈ, ਸਮਾਜ ਦੇ ਵਿਕਾਸ ਵਾਸਤੇ ਵੀ ਬਹੁਤ ਜ਼ਰੂਰੀ ਨੇ।
ਹੂੰ। ਹੂੰ।
ਸੋ ਇਸ ਲਈ ਇੱਕ ਔਰਤ ਨੂੰ ਆਪਣੇ ਪ੍ਰੋਫੈਸ਼ਨ ਦੇ ਵਿੱਚ ਪਰਫੈਕਟ ਹੋਣਾ, ਉਹਦੇ ਵਾਸਤੇ ਐਜੂਕੇਸ਼ਨ ਲੈਣੀ, ਭਾਵੇਂ ਉਹ ਫਾਰਮਲ ਐਜੂਕੇਸ਼ਨ ਲਵੇ, ਭਾਵੇਂ ਉਹ ਜਿੱਥੋਂ ਵੀ ਉਸਨੂੰ ਐਜੂਕੇਸ਼ਨ ਮਿਲਦੀ ਉਹ ਲਵੇ, ਤੇ ਇਸ ਤਰ੍ਹਾਂ ਦੇ ਨਾਲ ਇਕਨੋਮਿਕਲੀ ਉਹ ਸੁਤੰਤਰ ਹੋ ਕੇ ਉਸ ਸਮਾਜ ਦੇ ਵਿਕਾਸ ਦੇ ਵਿੱਚ ਆਪਣਾ ਹਿੱਸਾ ਪਾਵੇ।
ਹੂੰ। ਹੂੰ।
ਬਹੁਤ ਸਾਰੇ ਸਕਿੱਲਡ ਮਤਲਬ ਕੋਰਸਿਸ ਇਸ ਤਰ੍ਹਾਂ ਦੇ ਆ ਗਏ ਨੇ, ਈਵਨ ਸਕੂਲ ਲੈਵਲ ਤੇ ਵੀ।
ਜੀ। ਹੂੰ।
ਸ਼ਾਇਦ ਜੇ ਮੈਂ ਮੈਨੂੰ ਮੌਕਾ ਮਿਲਿਆ, ਮੈਨੂੰ ਮੇਰਾ ਜੀ ਕਰਦਾ ਕਿ ਮੈਂ ਦਰਸ਼ਕਾਂ ਤੱਕ ਇਹ ਗੱਲ ਪਹੁੰਚਾਵਾਂ, national national school curriculum framework ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਕੋਰਸਿਸ ਨੇ ਜਿਹੜੇ ਵੋਕੇਸ਼ਨਲ ਕੋਰਸਿਸ ਨੇ, ਜਿਹਦੇ ਵਿੱਚ ਕਿ ਸਾਡੀਆਂ ਕੁੜੀਆਂ, ਜਿਹਦੇ ਵਿੱਚ ਸਾਡੇ ਮੁੰਡੇ ਬਹੁਤ ਉਹ ਟ੍ਰੇਨਡ ਹੋ ਰਹੇ ਨੇ ਤੇ ਪਲੱਸ ਟੂ ਤੋਂ ਬਾਅਦ ਉਹ ਆਪਣਾ ਕਿੱਤਾ ਅਪਣਾ ਰਹੇ ਨੇ।
ਹੂੰ। ਅੱਛਾ ਜੀ। ਹੂੰ, ਬਹੁਤ। ਹੂੰ।
ਬਹੁਤ ਸਾਰੇ ਸਪੈਸ਼ਲੀ ਡਿਜ਼ਾਈਨਡ ਇਸ ਤਰ੍ਹਾਂ ਦੇ ਕੋਰਸਿਸ ਨੇ ਐਨ ਐਸ ਕਿਊ ਐਫ ਦੇ ਵਿੱਚ ਜਿਹੜੇ ਕਿ ਲੜਕੀਆਂ ਦੇ ਵਾਸਤੇ ਨਹੀਂ। ਆਪਾਂ ਸੋਚਿਆ ਹੀ ਨਹੀਂ ਸੀ ਕਦੀ ਕਿ ਇੱਕ ਪਲੱਸ ਟੂ ਪਾਸ ਲੜਕੀ ਹੋਏਗੀ, ਉਹ ਨਰਸਿੰਗ ਨੂੰ ਜਾ ਕੇ ਆਪਣਾ ਕਿੱਤਾ ਬਣਾ ਸਕਦੀ ਹੈ।
ਹੂੰ।
ਉਹ ਉਹ ਤਾਂ ਬਣਾ ਸਕਦੀ ਕਿਉਂਕਿ ਉਸਨੇ ਪਲੱਸ ਟੂ ਵਿੱਚ ਐਨ ਐਸ ਕਿਊ ਐਫ ਦੇ ਵਿੱਚ ਉਸਨੇ ਹੈਲਥ ਕੇਅਰ ਲੈ ਲਿਆ ਹੋਇਆ।
ਹੂੰ।
ਉਹ ਬਿਊਟੀ ਨੂੰ ਆਪਣਾ ਕਿੱਤਾ ਬਣਾ ਸਕਦੀ ਕਿਉਂਕਿ ਉਸਨੇ ਆਪਣਾ ਪਲੱਸ ਟੂ ਦੇ ਵਿੱਚ ਇਹ ਵੋਕੇਸ਼ਨਲ ਦੀ ਐਜੂਕੇਸ਼ਨ ਲੈ ਲਈ ਹੋਈ ਆ।
ਜੀ।
ਇੱਕ ਹੋਰ ਮੈਨੂੰ ਹੁਣ ਮਿਲਿਆ ਹੈਗਾ ਮੰਚ, ਮੈਂ ਜ਼ਰੂਰ ਗੱਲ ਕਰਦੀ ਹਾਂ ਕਿ ਸਾਡੇ ਪੰਜਾਬ ਸਰਕਾਰ ਦੇ ਵੱਲੋਂ ਮੈਮ ਹੁਨਰ ਸਕੂਲ ਸਿੱਖਿਆ ਇਹ ਜਿਹੜੀ ਇਹ ਜਾਰੀ ਕੀਤੀ ਹੈ, ਜਿਹਦੇ ਵਿੱਚ ਕਿ ਚਾਲੀ ਸਕੂਲ ਲੈ ਰਹੇ ਨੇ, ਜਿਹਦੇ ਵਿੱਚ ਕਿ ਪਲੱਸ ਟੂ ਦੇ ਵਿੱਚ ਸਿਰਫ ਮਤਲਬ ਜਿਹੜੀਆਂ ਜਿਹੜੇ ਬੱਚੇ ਹਨ ਉਹ ਸਕਿਲਡ ਹੋਣਗੇ, ਪਲੱਸ ਟੂ ਤੋਂ ਬਾਅਦ ਉਹ ਆਪਣਾ ਰੁਜ਼ਗਾਰ ਲੈਣ ਦੇ ਕਾਬਿਲ ਹੋਣਗੇ, ਤੇ ਇਹਦੇ ਵਿੱਚ ਬਰਾਬਰ ਦੇ ਮੌਕੇ ਹਨ ਗਰਲਸ ਨੂੰ, ਬॉयਜ਼ ਨੂੰ, ਦੋਵਾਂ ਨੂੰ।
ਠੀਕ ਹੈ। ਜੀ, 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 ਜ਼ਰੂਰ। ਹੂੰ। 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 ਅੱਛਾ ਜੀ। ਠੀਕ ਹੈ। ਜੀ, ਜੀ, ਜੀ।
ਹਾਂਜੀ।
ਅ, ਮੈਨੂੰ ਲੱਗਦਾ ਕਿ ਇਹ ਇੱਕ ਪਲੇਟਫਾਰਮ ਸੀ ਜਿਹੜਾ ਕਿ ਦਰਸ਼ਕਾਂ ਤੱਕ ਪਹੁੰਚਾਉਣੀ ਲਾਜ਼ਮੀ ਹੋ ਜਾਂਦੀ ਹੈ ਗੱਲਬਾਤ, ਕਿ ਸਰਕਾਰ ਤੁਹਾਨੂੰ ਇੱਦਾਂ ਦੇ ਮੌਕੇ ਵੀ ਦਿੰਦੀ ਹੈ ਜਿੱਥੇ ਤੁਸੀਂ ਆਪਣੇ ਆਪ ਨੂੰ ਇੱਕ ਹੋਰ ਜ਼ਿਆਦਾ ਮਜ਼ਬੂਤ ਕਰਕੇ ਪੜ੍ਹ ਲਿਖ ਕੇ ਅੱਗੇ ਵੱਧ ਸਕਦੇ ਹੋ। ਅਸੀਂ ਹਾਂਜੀ ਮੈਮ, ਹਾਂਜੀ।
ਕਮਲ ਜੀ, ਮੈਂ ਇਸੇ 'ਚ ਹੀ ਐਡ ਕਰ ਦਵਾਂ ਕਿ ਮੈਡਮ ਨੇ ਜਦੋਂ ਗੱਲ ਕੀਤੀ ਤੇ ਤੁਸੀਂ ਅਕਸਰ ਇਹ ਵੀ ਪੜ੍ਹਿਆ ਹੋਣਾ ਕਿ ਅੱਜ ਕੱਲ੍ਹ ਮਾਵਾਂ ਧੀਆਂ ਵੀ ਸਕੂਲ ਕਾਲਜ ਜਾ ਰਹੀਆਂ ਨੇ।
ਹਾਂਜੀ, ਜ਼ਰੂਰ। ਹੂੰ।
ਅਡਲਟ ਐਜੂਕੇਸ਼ਨ, ਖਾਸ ਕਰਕੇ ਜਦੋਂ ਅਸੀਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਨਾ, ਤੇ ਕਿਤੇ ਵੀ ਏਜ ਲਿਮਿਟ ਨਹੀਂ ਦਿੱਤੀ ਹੋਈ, ਔਰਤ ਕਦੋਂ ਵੀ ਪੜ੍ਹ ਸਕਦੀ ਹੈ।
ਹਾਂ, ਕੋਈ ਉਮਰ ਦੀ ਹੱਦ ਨਹੀਂ।
ਤੇ ਉਹ ਬੜੀਆਂ ਹਿੰਮਤੀ ਔਰਤਾਂ ਨੇ ਤੇ ਹਿੰਮਤੀ ਧੀਆਂ ਨੇ ਜਦੋਂ ਕਹਿੰਦੀਆਂ ਨੇ ਆਪਣੀ ਮਾਂ ਨੂੰ ਨਾਲ ਕਾਲਜ, ਔਰ ਆਪਣੇ ਇੱਥੇ ਪੜ੍ਹੀਆਂ ਨੇ ਮਾਵਾਂ ਧੀਆਂ ਇਕੱਠੀਆਂ, ਅਡਲਟ ਐਜੂਕੇਸ਼ਨ ਆ।
ਹਾਂ, ਬਿਲਕੁਲ, ਹਾਂਜੀ, ਹਾਂਜੀ। ਹੂੰ। ਹੂੰ।
ਤੇ ਇਹ ਚੀਜ਼ ਜਿਹੜੀ ਆ, ਐਜੂਕੇਸ਼ਨ ਜਦੋਂ ਮਿਲੇ ਉਹਨੂੰ ਅਵੇਲ ਕਰ ਲੈਣਾ ਬਹੁਤ ਜ਼ਰੂਰੀ ਹੈ।
ਹੂੰ, ਬਿਲਕੁਲ। ਔਰ ਕਹਿੰਦੇ ਨੇ ਕਿ ਸਿੱਖਿਆ ਲੈਣੀ ਹੋਵੇ ਨਾ ਤਾਂ ਫਿਰ ਉਮਰ ਨਹੀਂ ਦੇਖੀ ਜਾਂਦੀ, ਸਮਾਂ ਨਹੀਂ ਦੇਖਿਆ ਜਾਂਦਾ, ਬਸ ਇੱਕ ਮੌਕਾ ਤੁਹਾਨੂੰ ਮਿਲਣਾ ਚਾਹੀਦਾ ਹੈ ਤੇ ਫਿਰ ਤੁਸੀਂ ਆਪਣੇ ਆਪ ਦੇ ਵਿੱਚ ਸਿੱਖਿਅਤ ਹੋ ਸਕਦੇ ਹੋ।
ਜੀ।
ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਇੱਕ ਜਿਹੜੀ ਪੜ੍ਹੀ ਲਿਖੀ ਔਰਤ ਹੈ, ਸਿੱਖਿਅਤ ਔਰਤ ਹੈ, ਉਹ ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕਰਦੀ ਹੈ। ਉਹਦੀ ਕੋਸ਼ਿਸ਼ ਦੇ ਵਿੱਚ ਕੀ ਕੀ ਕੁਝ ਆ ਰਿਹਾ ਹੈ? ਤੁਹਾਡੇ ਕੋਲ ਵੀ ਬਹੁਤ ਸਾਰਾ ਐਕਸਪੀਰੀਅੰਸ ਹੈ, ਤੁਹਾਡੇ ਕੋਲ ਵੀ ਬਹੁਤ ਸਾਰੀਆਂ ਸਾਡੇ ਕੋਲ ਉਦਾਹਰਨਾਂ ਨੇ। ਪ੍ਰਾਈਮ ਮਿਨਿਸਟਰ ਦੀ ਗੱਲ ਕਰ ਲਈਏ, ਪ੍ਰੈਜ਼ੀਡੈਂਟ ਦੀ ਗੱਲ ਕਰ ਲਈਏ, ਅਸੀਂ ਉਹਨਾਂ ਤੱਕ, ਉਹਨਾਂ ਲੈਵਲ ਤੱਕ ਔਰਤਾਂ ਨੂੰ ਵੇਖਿਆ ਹੋਇਆ ਹੈ। ਸਭ ਤੋਂ ਪਹਿਲਾਂ ਡਾਕਟਰ ਗੁਰਿੰਦਰਜੀਤ ਮੈਮ।
ਮੈਮ, ਔਰਤ ਕੋਸ਼ਿਸ਼ ਤਾਂ ਕਰਦੀ ਹੈ ਐਜੂਕੇਟਿਡ ਹੋ ਕੇ ਸਮਾਜ ਨੂੰ ਬਦਲਣ ਦੀ, ਪਰ ਇਸ ਤੋਂ ਵੀ ਜ਼ਿਆਦਾ ਨਿਆਰੀ ਗੱਲ ਇਹ ਹੈ ਕਿ ਇਹ ਜਿਹੜਾ ਪ੍ਰੋਸੈਸ ਹੈ ਆਪ ਮੁਹਾਰਾ ਹੈ।
ਹੂੰ
ਇੱਕ ਔਰਤ ਸਿੱਖਿਅਤ ਹੁੰਦੀ ਹੈ ਨਾ ਜਦੋਂ, ਤਾਂ ਜੋ ਵੀ ਸਮਾਜ 'ਚ ਚੇਂਜ ਆਉਂਦੀ ਹੈ ਨਾ, ਉਹ ਆਟੋਮੈਟਿਕਲੀ ਹੋ ਹੀ ਜਾਂਦਾ ਹੈ।
ਹੂੰ ਹੂੰ
ਜਿਸ ਤਰ੍ਹਾਂ ਮੈਂ ਆਪਣੀ ਪਹਿਲੀ ਗੱਲ ਦੱਸੀ ਸੀ ਨਾ ਤੁਹਾਨੂੰ ਕਿ ਔਰਤ ਜਿਹੜੀ ਨਿੱਜੀ ਤੌਰ ਤੇ ਕਿੰਨੀ ਸਸ਼ਕਤ ਹੋ ਜਾਂਦੀ ਹੈ, ਫਿਰ ਸਮਾਜ ਨੂੰ ਸੇਧ ਦੇਣ ਵਾਸਤੇ ਕਿੰਨੀ ਯੋਗ ਹੋ ਜਾਂਦੀ ਹੈ।
ਹੂੰ ਹੂੰ
ਇਸ ਕਰਕੇ ਇਹ ਜਿਹੜਾ ਪ੍ਰੋਸੈਸ ਹੈ, ਬਸ ਆਪਾਂ ਬੇਸ ਨੂੰ ਪਕੜ ਲਈਏ ਕਿ ਅਸੀਂ ਸਾਰੀਆਂ ਹੰਡਰਡ ਪਰਸੈਂਟ ਔਰਤਾਂ ਨੂੰ ਸਿੱਖਿਅਤ ਕਰਨ ਦੇ ਵੱਲ ਆਪਾਂ ਧਿਆਨ ਦੇ ਦਈਏ, ਬਾਕੀ ਜਿਹੜੀ ਚੇਂਜ ਹੈ ਸਮਾਜ ਦੇ ਵਿੱਚ ਇਹ ਇੱਕ ਆਪ ਮੁਹਾਰੇ ਪ੍ਰੋਸੈਸ ਦੇ ਵਿੱਚ ਆਉਂਦੀ ਜਾਏਗੀ ਤੇ ਪੋਜ਼ਿਟਿਵ ਚੇਂਜ ਹੋਏਗੀ।
ਬਿਲਕੁਲ, ਮੈਂ ਇਹ ਤੁਹਾਡੇ ਤੋਂ ਤਾਂ ਪੁੱਛਣਾ ਚਾਹੁੰਦੀ ਸੀ ਕਿਉਂਕਿ ਤੁਹਾਡਾ ਆਪਣਾ ਨਿੱਜੀ ਇੱਕ ਤਜਰਬਾ ਹੋਏਗਾ, ਜਦੋਂ ਪੜ੍ਹ ਲਿਖ ਗਏ, ਇੱਕ ਪਲੇਟਫਾਰਮ ਮਿਲ ਗਿਆ, ਫਿਰ ਉੱਥੇ ਦਿਲ ਕਰਦਾ ਹੁੰਦਾ ਕਿ ਹਾਂ ਵੀ ਮੈਨੂੰ ਇਹਦੇ ਵਿੱਚ ਬਦਲਾਅ ਲਿਆਉਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਾ ਸੀ ਕਿ ਇਹਦੇ ਵਿੱਚ ਬਦਲਾਅ ਆਉਣਾ ਚਾਹੀਦਾ ਹੈ?
ਸਿੱਖਿਆ ਦੇ ਖੇਤਰ ਵਿੱਚ there are so many things, ਬਹੁਤ ਸਾਰੀਆਂ ਬਹੁਤ ਸਾਰੇ ਫੈਕਟਰਸ ਨੇ ਜਿੱਥੇ ਅਜੇ ਵੀ ਸਾਨੂੰ ਬਦਲਾਅ ਕਹਿ ਦਈਏ ਜਾਂ ਸੁਧਾਰ ਜਾਂ ਆਪਾਂ, ਹਾਂ, ਇਹਦੀ ਜ਼ਰੂਰਤ ਹੈਗੀ, ਹਾਂ, ਥੋੜ੍ਹਾ ਬਹੁਤ ਹੈਗਾ।
ਹੂੰ ਹਾਂਜੀ ਹਾਂਜੀ ਬਿਲਕੁਲ, ਹੂੰ ਥੋੜਾ ਬਹੁਤਾ, ਹਾਂ ਹਾਂ ਚੇਂਜਸ ਕਰ ਸਕਦੇ।
ਜੋ ਮੇਰੇ ਮਾਇੰਡ 'ਚ ਗੱਲ ਆਉਂਦੀ ਹੈ ਉਹ ਇਹ ਕਿ ਸਰਕਾਰ ਨੇ ਬਹੁਤ ਸਾਰੇ ਮੌਕੇ ਦਿੱਤੇ ਹੋਏ ਨੇ ਗਰਲਸ ਨੂੰ, ਗਰਲਜ਼ ਐਜੂਕੇਸ਼ਨ ਵਾਸਤੇ।
ਹੂੰ
ਸਾਡੀ ਪੰਜਾਬ ਸਰਕਾਰ ਨੇ ਇੱਕ ਬਹੁਤ ਅੱਛੀ ਸਕੀਮ ਚਲਾਈ ਹੈ, ਸਕੂਲ ਆਫ ਐਮੀਨੈਂਸ ਦੇ ਵਿੱਚ ਗਰਲਸ ਨੂੰ ਐਂਡ ਬੋਆਇਜ਼ ਨੂੰ, ਦੋਵਾਂ ਨੂੰ ਟਰਾਂਸਪੋਰਟੇਸ਼ਨ ਦੀ ਫੈਸਿਲਿਟੀ ਦਿੱਤੀ।
ਹੂੰ
ਪਰ ਇਹਦੇ ਨਾਲ ਇੱਕ ਇੰਨੀ ਅੱਛੀ ਗੱਲ ਹੋਈ, ਤੁਸੀਂ ਮਤਲਬ ਹੈਰਾਨ ਹੋਵੋਗੇ ਕਿ ਮਤਲਬ ਜ਼ਿਲ੍ਹੇ ਦਾ ਕੋਈ ਵੀ ਇੱਕ ਵੱਡਾ ਸਕੂਲ ਹੋਵੇ ਜਿੱਥੇ ਕਿ ਗਰਲਸ ਨੂੰ ਆਉਣਾ ਜਾਣਾ ਮੁਸ਼ਕਿਲ ਲੱਗਦਾ, ਉੱਥੇ ਫ੍ਰੀ ਟਰਾਂਸਪੋਰਟੇਸ਼ਨ ਫੈਸਿਲਿਟੀ ਦਿੱਤੀ, ਭਾਵੇਂ ਉਹ ਸਕੂਲ ਆਫ ਐਮੀਨੈਂਸ ਹੈ ਜਾਂ ਉਹ ਇੱਕ ਸਿੰਪਲ ਸਕੂਲ ਹੈ।
ਹੂੰ ਹਾਂਜੀ। ਹੂੰ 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 ਅੱਛਾ ਜੀ।
ਇਹਦੇ ਨਾਲ ਮਤਲਬ ਜਿਹੜੀਆਂ ਲੜਕੀਆਂ ਇੱਕ ਸ਼ਹਿਰ ਦੇ ਬਿਹਤਰੀਨ ਸਕੂਲ ਦੇ ਵਿੱਚ ਆ ਕੇ ਐਜੂਕੇਸ਼ਨ ਲੈਣਾ ਚਾਹੁੰਦੀਆਂ, ਤਾਂ ਉਹਨਾਂ ਨੂੰ ਇੱਕ ਫ੍ਰੀ ਟਰਾਂਸਪੋਰਟੇਸ਼ਨ ਫੈਸਿਲਿਟੀ ਇੱਕ ਬੜਾ ਵੱਡਾ ਐਸੈਟ ਬਣ ਜਾਂਦਾ ਹੈ।
ਹੂੰ ਬਿਲਕੁਲ।
ਇਸ ਤੋਂ ਬਿਨਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਹੋ ਸਕਦੀਆਂ ਨੇ।
ਹੂੰ
ਬਹੁਤ ਸਾਰੇ ਸਕਾਲਰਸ਼ਿਪਸ ਨੇ ਜਿਹੜੀਆਂ ਕਿ ਗਰਲਸ ਨੂੰ ਨੇ।
ਹੂੰ
ਇੱਕ C B S E board ਦੇ ਵਿੱਚ ਜਿਹੜੀ ਓਨਲੀ ਗਰਲ ਚਾਈਲਡ ਹੁੰਦੀ ਹੈ, ਉਹ ਬਹੁਤ ਜਿੰਨੀ ਉੱਚੀ ਉੱਚੇ ਪੱਧਰ ਤੱਕ ਸਿੱਖਿਆ ਲੈਣੀ ਚਾਹਵੇ ਉਹ ਲੈ ਸਕਦੀ, ਉਡਾਨ ਸਕੀਮ ਦੇ ਤਹਿਤ।
ਹੂੰ ਲੈ ਸਕਦੇ ਹੋ, ਹਾਂ ਠੀਕ ਹੈ।
ਇਸ ਤਰ੍ਹਾਂ ਦੀਆਂ ਜਿਹੜੀਆਂ ਸਕੀਮਸ ਹਨ, ਉਸ ਮੈਨੂੰ ਲੱਗਦਾ ਕਿ ਸਾਰੇ ਬੋਰਡਸ ਦੇ ਵਿੱਚ ਸ਼ੁਰੂ ਹੋਣੀਆਂ ਚਾਹੀਦੀਆਂ। ਰੀਜ਼ਨ ਬੀਇੰਗ ਕਿ ਜਿਹੜਾ ਸਾਡੇ ਜਿਹੜੇ ਸੁਸਾਇਟੀ ਦੇ ਵਿੱਚ, ਕਿਉਂਕਿ ਅਸੀਂ ਵਿਕਾਸ ਦੀ ਗੱਲ ਕਰ ਰਹੇ ਨਾ, ਸਮਾਜਿਕ ਵਿਕਾਸ ਦੀ, ਜਿਹੜੀ ਸਾਡੀ ਸਮਾਜ ਦੇ ਵਿੱਚ ਅਧੋਗਤੀ ਹੋ ਰਹੀ ਹੈ, ਉਹਦਾ ਰੀਜ਼ਨ ਇੱਕ ਇਹ ਵੀ ਹੈ ਕਿ ਅਸੀਂ ਆਪਣੀ ਪਾਪੂਲੇਸ਼ਨ ਨੂੰ ਕੰਟਰੋਲ ਨਹੀਂ ਕਰ ਪਾ ਰਹੇ, ਤਾਂ ਉਹ ਉਹਦੇ ਕਰਕੇ ਜਿਹੜੇ ਮੌਕੇ ਹਨ ਉਹ ਘਟਦੇ ਜਾ ਰਹੇ ਹਨ।
ਜੀ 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 ਹਾਂਜੀ। ਹੂੰ ਹੂੰ
ਸੋ ਇੱਕ ਮੇਰਾ ਇਹ ਵੀ ਮਤਲਬ ਮੈਂ ਚਾਹੁੰਦੀ ਹਾਂ ਕਿ ਇੱਕ ਇਸ ਤਰ੍ਹਾਂ ਦੇ ਕੋਈ ਸਕਾਲਰਸ਼ਿਪਸ ਵੀ ਹੋਣੇ ਚਾਹੀਦੇ ਹਨ ਜਿਹੜੇ ਕਿ ਸਿਰਫ ਉਹਨਾਂ ਲੜਕੀਆਂ ਨੂੰ ਮਿਲਣ ਜਿਹੜੀਆਂ ਕਿ ਆਪਣੇ ਪੇਰੈਂਟਸ ਦੀਆਂ ਜਾਂ ਦੋ ਲੜਕੀਆਂ ਦੋ ਬੇਟੀਆਂ ਨੇ ਜਾਂ ਸਿੰਗਲ ਬੇਟੀ ਹੈ।
ਹੂੰ
ਇਹਦੇ ਨਾਲ ਸਮਾਜ ਦੇ ਵਿੱਚ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਉਹਦੇ ਵਿੱਚ ਵੀ ਥੋੜ੍ਹੀ ਜਿਹੀ ਰੋਕ ਲੱਗੇਗੀ ਤੇ ਲੜਕੀਆਂ ਨੂੰ ਅੱਗੇ ਵਧਣ ਦੇ ਜ਼ਿਆਦਾ ਮੌਕੇ ਵੀ ਮਿਲਣਗੇ।
ਜੀ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ। ਔਰ ਜਾਂਦੇ ਜਾਂਦੇ ਹੋਏ ਡਾਕਟਰ ਸਿਮਰਨ ਸਿੱਧੂ, ਕੀ ਕਹਿਣਾ ਚਾਹੁੰਦੇ ਹੋ, ਕੀ ਭਵਿੱਖ ਹੈ ਸਾਡੀ ਸਿੱਖਿਅਤ ਔਰਤ ਦਾ?
ਸਿੱਖਿਅਕ ਔਰਤ ਦਾ ਭਵਿੱਖ ਜਿਹੜਾ ਹੈ, ਉਹਦੇ ਨਾਲ ਸਮਾਜ ਦਾ ਬਹੁਤ ਵਧੀਆ ਸੁਚਾਰੂ ਭਵਿੱਖ ਬਣਦਾ ਹੈ।
ਹੂੰ ਜੀ।
ਬਸ ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗੀ ਕਿ ਸਰਕਾਰ, ਜਿਵੇਂ ਮੈਡਮ ਨੇ ਦੱਸਿਆ, ਸਾਨੂੰ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ ਨੇ।
ਹੂੰ
ਇੱਕ ਬਾਟਮ ਅਪ ਅਪਰੋਚ ਹੁੰਦੀ ਹੈ। ਸਾਨੂੰ ਸਮਾਜ ਨੂੰ, ਪਰਿਵਾਰ ਨੂੰ ਵੀ ਇਹ ਵੇਖਣ ਦੀ, ਸੋਚਣ ਦੀ ਲੋੜ ਹੈ ਕਿ ਅਸੀਂ ਉਹਨਾਂ ਦਾ ਪੂਰੀਆਂ ਉਪਲਬਧੀਆਂ ਜਿਹੜੀਆਂ ਸਾਨੂੰ ਮਿਲ ਰਹੀਆਂ ਨੇ, ਉਹਨਾਂ ਦਾ ਫਾਇਦਾ ਜਿਹੜਾ ਹੈ ਉਸ ਢੰਗ ਨਾਲ ਲੈ ਰਹੇ ਹਾਂ ਕਿ ਸਸਟੇਨੇਬਲ ਡਿਵੈਲਪਮੈਂਟ ਹੋਵੇ।
ਹੂੰ ਜੀ।
ਕੀਤਾ ਤੇ ਸਸਟੇਨੇਬਲ ਡਿਵੈਲਪਮੈਂਟ ਲਈ ਜਾ ਰਿਹਾ ਨਾ ਸਾਰਾ ਕੁਝ।
ਠੀਕ ਹੈ, ਹਾਂਜੀ।
ਤੇ ਇੱਥੇ ਔਰਤਾਂ ਨੂੰ, ਬੱਚਿਆਂ ਨੂੰ, ਇਹਨਾਂ ਦੇ ਉੱਤੇ ਵੀ ਸਾਨੂੰ ਇਹ ਵੇਖਣ ਦੀ ਲੋੜ ਆ ਕਿ ਫੀਡਬੈਕ ਜਿਹੜੀ ਰਿਜ਼ਲਟ ਕੀ ਆ, ਇਹ ਰਿਜ਼ਲਟ ਓਰੀਐਂਟਡ ਸਮਾਜ ਵੱਲ ਵੀ ਉਂਗਲੀ ਉੱਠਦੀ ਹੈ।
ਹਾਂ, ਬਿਲਕੁਲ, ਰਿਜ਼ਲਟ ਦੇਖਣੇ ਚਾਹੀਦੇ। ਹਾਂ, ਬਿਲਕੁਲ ਬਿਲਕੁਲ, ਰਿਜ਼ਲਟ ਵੀ ਦੇਖਣੇ ਚਾਹੀਦੇ ਨੇ ਔਰ ਜਿੰਨੀਆਂ ਵੀ ਇਹ ਸਕੀਮਾਂ ਨੇ ਇਹਨਾਂ ਦਾ ਫੈਲਾਅ ਕੀਤਾ ਜਾ ਸਕੇ ਤਾਂ ਕਿ ਹਰ ਘਰ ਦੇ ਵਿੱਚ ਇੱਕ ਜਿਹੜੀ ਔਰਤ ਹੈ ਉਹ ਪੜ੍ਹ ਲਿਖ ਜਾਵੇ ਤੇ ਸਮਾਜ ਇੱਕ ਚੰਗੇ ਸਿਰੇ ਵੱਲ ਜਾਏਗਾ, ਇੱਕ ਸਮਾਜ ਜਿਹੜਾ ਉਹ ਚੰਗੀ ਸਿਰਜਣਾ ਦੇ ਵੱਲ ਜਾਏਗਾ। ਤੁਸੀਂ ਦੋਨੋਂ ਜੀ ਆਏ ਸਾਡੇ ਸਟੂਡੀਓ ਦੇ ਵਿੱਚ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਹੈ ਇੱਕ ਚਰਚਾ ਦੇ ਵਿੱਚ, ਬਹੁਤ ਬਹੁਤ ਸ਼ੁਕਰੀਆ।
Thank you, thank you ma'am, thank you.